ਰਾਮ ਸਰੂਪ ਅਣਖੀ ਜੀ ਦੇ novel - ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਨਸੀਬ ਘਰੋਂ ਗਿਆ ਤਾਂ ਮਾਂ ਨੇ ਵੱਡੇ ਕਮਰੇ ਵਿੱਚ ਜਾ ਕੇ ਪੁਸ਼ਪਿੰਦਰ ਵੱਲ ਕਣੱਖਾ ਜਿਹਾ ਦੇਖਿਆ, ਜਿਵੇਂ ਉਹਨੂੰ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਬੋਲ ਨਹੀਂ ਸਕੀ। ਗੁੱਸਾ ਉਹਦੇ ਗਲ ਤੱਕ ਆਇਆ ਪਿਆ ਸੀ। ਉਹ ਕੀ ਆਖੇ, ਕੀ ਨਾ ਆਖੇ, ਉਹਦੀ ਸਮਝ ਤੋਂ ਬਾਹਰ ਸੀ। ਅਖ਼ੀਰ ਕਮਰੇ ਦੀ ਦੇਹਲੀ ਉੱਤੇ ਆ ਕੇ ਉਹਨੇ ਪੈਰ ਪਟਕੇ ਅਤੇ ਕੜਕ ਕੇ ਬੋਲੀ, "ਜਾ ਹਰਿੰਦਰ ਨੂੰ ਦੇਖ ਕਿੱਥੇ ਐ ਢਹਿ ਜਾਣਾ, ਜਾਂ ਮੈਂ ਜਾਂਨੀ ਆਂ। ਖੇਤ ਨੂੰ ਰੋਟੀ ਲੈ ਕੇ ਕੌਣ ਜਾਊ?" "ਨਾ, ਉਹਨਾਂ ਨੇ ਖੇਤੋਂ ਭੇਜਿਆ ਕੋਈ ਬੰਦਾ। ਹਰਿੰਦਰ ਹੈਥੇ ਕਿਤੇ ਸੱਥ 'ਚ ਬੈਠਾ ਹੋਣਾ ਏ, ਮੈਂ ਸੱਦ ਲਿਆਉਣੀ ਆਂ। ਟੋਕਰੇ 'ਚ ਰੱਖ ਰੋਟੀ।" ਪੁਸ਼ਪਿੰਦਰ ਬਾਹਰ ਨੂੰ ਤੁਰੀ ਤਾਂ ਮਾਂ ਨੇ ਬਰਾਂਡੇ ਵਿੱਚ ਪਿਆ ਟੋਕਰਾ ਧਰਤੀ ਉੱਤੇ ਮੂਧਾ ਖੜਕਾਇਆ, ਜਿਵੇਂ ਟੋਕਰਾ ਤੋੜ ਈ ਦੇਣਾ ਹੋਵੇ, ਤੇ ਫਿਰ ਰਸੋਈ ਵਿੱਚ ਜਾ ਕੇ ਟੋਕਰੇ ਵਿੱਚ ਚੀਜ਼ਾਂ ਰੱਖਣ ਲੱਗੀ। ਦਾਲ ਦਾ ਭਰਿਆ ਡਬਕੂ, ਕੜਛੀ, ਗੰਢੇ, ਅਚਾਰ, ਰੋਟੀਆਂ ਦੀ ਥਹੀ ਵੱਡੇ ਪੋਣੇ ਵਿੱਚ ਬੰਨ੍ਹ ਕੇ ਰੱਖ ਦਿੱਤੀ। ਕੌਲੀਆਂ ਅਤੇ ਗਲਾਸ ਕੱਪੜੇ ਦਾ ਇੰਨੂ ਮਾਰ ਕੇ ਉਹਦੇ ਉੱਤੇ ਲੱਸੀ ਦੀ ਬਲਣੀ ਧਰ ਦਿੱਤੀ, ਐਨ ਟਿਕਾ ਕੇ, ਤੇ ਫਿਰ ਟੋਕਰੇ ਉੱਤੇ ਇੱਕ ਪੁਰਾਣੀ ਖੇਸੀ ਦੇ ਦਿੱਤੀ। ਹਰਿੰਦਰ ਆਪ ਹੀ ਘਰ ਨੂੰ ਆ ਰਿਹਾ ਸੀ। ਕਿਸੇ ਫ਼ਿਲਮੀ ਗਾਣੇ ਦੇ ਅਧੂਰੇ ਜਿਹੇ ਬੋਲ ਕੱਢਦਾ। ਆਉਣਸਾਰ ਬੋਲਿਆ, "ਲਿਆ ਮਾਂ ਰੋਟੀ।" "ਔਹ ਪਿਆ ਟੋਕਰਾ, ਸਭ ਕੁਝ ਪਾਇਆ ਪਿਆ। ਚੱਕ ਤੇ ਛੇਤੀ ਤੁਰ ਜਾ, ਉਡੀਕੀ ਜਾਂਦੇ ਹੋਣਗੇ।" ਮਾਂ ਨੇ ਤਾੜ ਕੇ ਆਖਿਆ। "ਵਾਹ ਰੇ ਮਾਈ ਡੀਅਰ ਮਦਰ, ਮੈਨੂੰ ਆਪ ਨੂੰ ਰੋਟੀ ਦੇ ਖਾਣ ਨੂੰ।" ਉਹਨੇ ਮਾਂ ਦਾ ਮਖੌਲ ਜਿਹਾ ਉਡਾਇਆ। "ਤੂੰ ਉੱਥੇ ਈ ਖਾ ਲਈਂ ਦੋ ਰੋਟੀਆਂ, ਬਥੇਰੀਆਂ ਰੱਖ ਤੀਆਂ। ਜੇ ਨਾ ਬਚੀ ਕੋਈ ਰੋਟੀ ਫੇਰ?" "ਨਹੀਂ, ਮੈਨੂੰ ਤਾਂ ਇੱਥੇ ਈ ਦੇ ਦੇ। ਹੁਣ ਖਾ ਲੈਨਾਂ ਮਿੰਟਾਂ ਸਕਿੰਟਾਂ 'ਚ।" ਰਸੋਈ ਵਿੱਚ ਜਾ ਕੇ ਉਹ ਆਪ ਹੀ ਕੌਲੀ ਵਿੱਚ ਦਾਲ ਪਾਉਣ ਲੱਗਿਆ। ਛਾਬੇ ਵਿੱਚੋਂ ਦੋ ਰੋਟੀਆਂ ਹੱਥਾਂ ਉੱਤੇ ਚੁੱਕ ਲਈਆਂ। ਦਾਲ ਤੱਤੀ ਹੀ ਸੀ। ਕੌਲੀ ਵਿੱਚ ਮੱਖਣੀ ਦਾ ਰੁੱਗ ਵੀ ਸੁੱਟ ਲਿਆ। ਮੰਜੀ ਉੱਤੇ ਬੈਠ ਕੇ ਰੋਟੀ ਖਾਣ ਲੱਗਿਆ। ਬੁਰਕੀ ਮੂੰਹ ਵਿੱਚ ਪਾ ਕੇ ਕਹਿੰਦਾ, "ਪਿੰਦਰੇ, ਲੱਸੀ ਦਾ ਗਲਾਸ ਭਰੀਂ ਕੇਰਾਂ ਰਿੜਕਣੇ 'ਚੋਂ।" ਹਰਿੰਦਰ ਟੋਕਰਾ ਲੈ ਕੇ ਘਰੋਂ ਬਾਹਰ ਹੋਇਆ ਤਾਂ ਪੁਸ਼ਪਿੰਦਰ ਕਹਿੰਦੀ, "ਲਿਆ ਮਾਂ, ਮੈਨੂੰ ਵੀ ਦੇ ਦੇ ਰੋਟੀ।" "ਕਿਉਂ, ਤੂੰ ਕੋਈ ਪ੍ਰਾਹੁਣੀ ਆਈ ਹੋਈ ਐਂ? ਹੈਥੋਂ ਚੱਕ ਰੋਟੀ ਤੇ ਖਾ ਲੈ।" "ਨਹੀਂ, ਤੂੰ ਦੇ ਮਾਂ।" "ਨਾ, ਦਿੱਤੀ ਹੋਈ ਐ। ਮੇਰੇ ਨਾਲ ਨਹੀਂ ਚੱਲਦਾ ਤੇਰਾ ਹੁਣ ਇਹ ਲਾਡ।" "ਕਿਉਂ ਮਾਂ, ਤੂੰ ਮੇਰੀ ਪਿਆਰੀ ਮਾਂ ਏਂ। ਪਿਆਰੀ ਮਾਂ ਦੀ ਈ ਗੁੱਤਨੀ ਰੋਲੇਂਗੀ ਨਾ ਸੁਆਹ 'ਚ।" ਕਹਿ ਕੇ ਉਹ ਪਰ੍ਹਾਂ ਨੂੰ ਵਿਹੜੇ ਵਿੱਚ ਤੁਰ ਗਈ। "ਕਿਉਂ, ਕੀ ਕਰਤਾ ਮੈਂ? ਹੋਰ ਅਜੇ ਕਸਰ ਐ, ਕਰੀ ਤਾਂ ਜਾਨੀ ਐਂ। ਨਾ ਦੱਸ ਵੀ ਕੋਈ ਗੱਲ।" ਪੁਸ਼ਪਿੰਦਰ ਵਿੱਚ ਵੀ ਤਲਖ਼ੀ ਭਰਨ ਲੱਗੀ ਸੀ। ਮਾਂ ਵਿਹੜੇ ਵਿੱਚੋਂ ਮੁੜ ਕੇ ਆਈ ਅਤੇ ਕੰਧ ਨਾਲ ਖੜ੍ਹੀ ਪੀੜ੍ਹੀ ਚੁੱਕ ਕੇ ਬਰਾਂਡੇ ਦੇ ਫ਼ਰਸ਼ ਉੱਤੇ ਦੇ ਮਾਰੀ। ਹਉਕਾ ਲੈ ਕੇ ਪੀੜ੍ਹੀ ਉੱਤੇ ਬੈਠ ਗਈ। ਕਹਿੰਦੀ, "ਐਨੇ ਕੁੱਤੀ ਖਾਣੀ ਨਿੱਤ ਹੁੰਦੀ ਐ ਤੇਰੇ ਨਾਲ, ਤੂੰ ਸਮਝਦੀ ਕਿਉਂ ਨਹੀਂ? ਹੁਣ ਏਸ ਤਗੜੇ ਨੂੰ ਘਰ ਵੀ ਸੱਦਣ ਲੱਗ ਪਈ। ਕਿਉਂ, ਅੱਗੇ ਨਹੀਂ ਕਦੇ ਆਇਆ ਇਹੋ? ਅੱਜ ਕੀ ਹੋ ਗਿਆ? ਅੱਗੇ ਵੀ ਐਵੇਂ ਜਿਵੇਂ ਆਉਂਦਾ ਹੋਣਾ ਏ, ਹੁਣ ਦੇਖ ਕੇ ਮੱਖੀ ਕਿਵੇਂ ਨਿਗਲ ਲਈਏ।" ਫਿਰ ਕਹਿੰਦੀ, "ਮੈਨੂੰ ਤਾਂ ਇਹ ਮੁੰਡਾ ਇਹੋ ਜਿਹਾ ਲੱਗਦਾ ਹੀ ਨਹੀਂ ਸੀ।" "ਮਾਂ, ਭਲਾ ਤੂੰ ਇਉਂ ਦੱਸ, ਮੈਨੂੰ ਨਹੀਂ ਲੋੜ ਆਪਦੀ ਆਣ-ਇੱਜ਼ਤ ਦੀ? ਆਪਦਾ ਚੰਗਾ ਮਾੜਾ ਸਭ ਜਾਣਦੀ ਆਂ। ਮੈਂ ਕੋਈ ਨਿਆਣੀ ਆਂ ਹੁਣ, ਬਈ ਐਵੇਂ ਈ ਕਿਸੇ ਦੇ ਕਬਜ਼ੇ 'ਚ ਆ ਜੂੰਗੀ। ਮੈਨੂੰ ਤਾਂ ਡਾਲ ਪਤਾ ਨਹੀਂ ਤੇਰੀਆਂ ਇਹਨਾਂ ਫ਼ਾਰਸੀਆਂ ਦਾ। ਮੈਂ ਤਾਂ ਇੱਕੋ ਜਾਣਦੀ ਆਂ, ਤੂੰ ਏਸ ਮੁੰਡੇ ਨਾਲ ਬਰਨਾਲੇ ਗਈ ਕਿ ਨਹੀਂ ਗਈ? ਉੱਥੇ ਹੋਟਲ 'ਚ ਚਾਹ ਪੀਤੀ ਕਿ ਨਹੀਂ ਪੀਤੀ?"
ਏਦੂੰ ਬਾਅਦ ਕੀ ਪਤਾ ਕਿੱਥੇ-ਕਿੱਥੇ ਖੇਹ ਖਾਧੀ ਹੋਣੀ ਐ। ਚੰਨਣਵਾਲ ਜਾਣ ਦਾ ਤਾਂ ਬਹਾਨਾ ਈ ਸੀ ਐਵੇਂ। ਤਾਂ ਹੀ ਤਾਂ ਮੈਂ ਹਰਿੰਦਰ ਨੂੰ ਭੇਜਿਆ। ਮੈਖਿਆ ਜਾ ਪੁੱਤ ਲੈ ਆ ਭੈਣ ਨੂੰ। ਮੁੰਡੇ ਵਿਚਾਰੇ ਨੂੰ ਕੀ ਇਲਮ ਬਈ ਮੈਂ ਕਿਉਂ ਲੈਣ ਭੇਜਿਆ ਉਹਨੂੰ। ਮੈਂ ਤਾਂ ਹੁਣ ਤਾਈਂ ਢਿੱਡ 'ਚ ਲਈ ਬੈਠੀ ਆਂ। ਮੈਂ ਤਾਂ ਅਜੇ ਤੇਰੇ ਬਾਪੂ ਕੋਲ ਕੋਈ ਗੱਲ ਨਹੀਂ ਕੀਤੀ, ਪਤਾ ਨਹੀਂ ਕਿਹੜੀਆਂ ਗੱਲਾਂ ਨੂੰ। ਤੂੰ ਹਾਲੇ ਵੀ ਸੁਧਰ ਜਾ। ਦੱਸ ਵੀ ਕੌਣ ਐ ਉਹ ਜਿਹਨੇ ਤੈਨੂੰ ਆਖਿਆ ਬਈ ਬਰਨਾਲੇ ਤੱਕ ਨਸੀਬ ਮੇਰੇ ਨਾਲ ਗਿਆ ਜਾਂ ਉੱਥੇ ਹੋਟਲ 'ਚ ਚਾਹ ਪੀਤੀ ਐ। ਇਹ ਸਭ ਝੂਠ ਐ। ਤੈਨੂੰ ਕਿਸੇ ਨੇ ਕੁਛ ਨਹੀਂ ਕਿਹਾ। ਤੂੰ ਇਹ ਸਭ ਗੱਲਾਂ ਮਨੋਂ ਜੋੜਦੀ ਐਂ ਮਾਂ। ਦੱਸਾਂ? ਦੱਸ ਦੇ। ਲਿਆਵਾਂ ਸ਼ਿਆਮੋ ਬੁੜ੍ਹੀ ਨੂੰ? ਸ਼ਿਆਮੋ ਕਿਹੜੀ? ਪ੍ਰਤਾਪੇ ਕੀ ਸ਼ਿਆਮੋ, ਹੋਰ ਕਿਹੜੀ? ਭਾਈ ਰੂਪਿਓਂ ਉਹ ਤੁਹਾਡੇ ਨਾਲ ਬੈਠੀ ਐ, ਸਲਵੱਤਪੁਰਿਓਂ ਨਾਲ ਗਈ ਐ, ਹੋਟਲ 'ਚ ਚਾਹ ਪੀਂਦੇ ਦੇਖਿਓ ਤੁਸੀਂ। ਹੋਰ ਦੱਸ? ਐਵੇਂ ਕੁੱਤੀ ਭੌਂਕਦੀ ਐ, ਮੈਂ ਤਾਂ ਦੇਖਿਆ ਨਹੀਂ ਉਹਨੂੰ। ਤੈਂ ਨਹੀਂ ਦੇਖਿਆ ਹੋਣਾ, ਉਹਨੇ ਤਾਂ ਦੇਖਿਆ ਸਭ ਕੁਛ। ਕੁਛ ਆਖੀ ਜਾਵੇ, ਉਹ ਕਿੱਧਰਲੀ ਭਲਾ ਮਾਣਸ ਆ ਗਈ, ਸੌ ਜਹਾਨ ਦੀ ਚਗਲ। ਆਪਦੇ ਦਿਨ ਭੁੱਲ ਗਈ। ਹਾਂ, ਉਹ ਤਾਂ ਚਗਲ ਐ, ਸਾਰਾ ਪਿੰਡ ਜਾਣਦਾ ਉਹਨੂੰ। ਹੁਣ ਤੂੰ ਵੀ ਚਗਲ ਬਣੇਂਗੀ। ਚੰਗਾ ਨਾਂ ਉੱਘਾ ਕਰੇਂਗੀ ਪਿਓ-ਦਾਦੇ ਦਾ। ਪੁਸ਼ਪਿੰਦਰ ਨੂੰ ਜਿਵੇਂ ਇੱਕ ਧੱਕਾ ਲੱਗਿਆ ਹੋਵੇ। ਉਹ ਸੁੰਨ ਦੀ ਸੁੰਨ ਰਹਿ ਗਈ ਤੇ ਫਿਰ ਉਹਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਹੰਝੂ ਡਿੱਗਣ ਲੱਗੇ। ਹੰਝੂ ਉਹਨੇ ਪੂੰਝੇ ਨਹੀਂ, ਬਿੱਡਰੀ ਜਿਹੀ ਲਗਾਤਾਰ ਮਾਂ ਵੱਲ ਝਾਕੀ ਜਾ ਰਹੀ ਸੀ ਤੇ ਫਿਰ ਮਾਂ ਪੀੜ੍ਹੀ ਤੋਂ ਉੱਠੀ। ਉਹਦੀਆਂ ਅੱਖਾਂ ਵਿੱਚ ਗੁੱਸੇ ਅਤੇ ਮੋਹ ਦਾ ਰਲਿਆ-ਮਿਲਿਆ ਰੰਗ ਉੱਤਰ ਆਇਆ ਸੀ। ਪੁਸ਼ਪਿੰਦਰ ਨੇ ਚੁੰਨੀ ਦੇ ਲੜ ਨਾਲ ਇੱਕ-ਇੱਕ ਕਰਕੇ ਦੋਵੇਂ ਅੱਖਾਂ ਪੂੰਝ ਲਈਆਂ, ਪਰ ਅਜੇ ਵੀ ਉਹਦੀਆਂ ਅੱਖਾਂ ਦੇ ਕੋਇਆਂ ਵਿੱਚ ਪਾਣੀ ਡਲਕ ਰਿਹਾ ਸੀ। ਰਸੋਈ ਵੱਲ ਜਾਂਦੀ ਮਾਂ ਕਹਿੰਦੀ, ਹੁਣ ਰੋ-ਰੋ ਕੇ ਕਾਹਨੂੰ ਦਿਖਾਉਣੀ ਐ, ਸੋਚ ਸਮਝ ਕੇ ਚੱਲ। ਪੁਸ਼ਪਿੰਦਰ ਬਰਾਂਡੇ ਵਿੱਚ ਉੱਚੇ ਪਾਵਿਆਂ ਵਾਲੇ ਪਲੰਘ ਦੀ ਬਾਹੀ ਨੂੰ ਪਿੱਠ ਲਾ ਕੇ ਖੜੋਤੀ ਹੋਈ ਸੀ। ਰਸੋਈ ਵਿੱਚ ਜਾ ਕੇ ਮਾਂ ਨੇ ਇੱਕ ਕੌਲੀ ਵਿੱਚ ਦਾਲ ਪਾਈ, ਵਿੱਚ ਮੱਖਣੀ ਦਾ ਵੀ ਭੋਰਾ ਪਾ ਦਿੱਤਾ। ਪਰੇ ਪਿਆ ਛੋਟਾ ਮੇਜ਼ ਇੱਕ ਹੱਥ ਨਾਲ ਘੜੀਸਿਆ ਤੇ ਉੱਤੇ ਥਾਲੀ ਰੱਖ ਕੇ ਪੁਸ਼ਪਿੰਦਰ ਨੂੰ ਕਿਹਾ, ਲੈ ਖਾ ਲੈ ਰੋਟੀ। ਮੈਂ ਤਾਂ ਇਹੀ ਕਹਿਨੀ ਆਂ ਬਈ ਸਮਝ ਕਰ, ਹੋਰ ਨਹੀਂ ਤਾਂ ਜਾਤ ਕੁਜਾਤ ਈ ਦੇਖ। ਜਾਤ ਕੁਜਾਤ ਦੇ ਨਾਂ ਉੱਤੇ ਪੁਸ਼ਪਿੰਦਰ ਦਾ ਮਨ ਫੇਰ ਉਛਲ ਆਇਆ। ਮਾਂ ਰਸੋਈ ਵਿੱਚ ਲੱਸੀ ਦਾ ਗਲਾਸ ਲੈਣ ਗਈ, ਪਰ ਪੁਸ਼ਪਿੰਦਰ ਤਾਂ ਰੋਟੀ ਦੀ ਥਾਲੀ ਮੇਜ਼ ਉੱਤੇ ਧਰੀ ਦੀ ਧਰੀ ਛੱਡ ਕੇ ਉੱਠ ਖੜ੍ਹੀ, ਵਿਹੜੇ ਵੱਲ ਤੁਰ ਪਈ। ਨਹੀਂ ਖਾਂਦੀ ਨਾ ਖਾ, ਤੇਰੇ ਹਾੜੇ ਕੌਣ ਕੱਢੇ ਹੁਣ। ਮਾਂ ਨੇ ਮੇਜ਼ ਉੱਤੋਂ ਥਾਲੀ ਚੁੱਕੀ, ਲੱਸੀ ਦਾ ਗਲਾਸ ਉਵੇਂ ਹੀ ਹੱਥ ਵਿੱਚ ਸੀ। ਉਹ ਉਸੇ ਪੀੜ੍ਹੀ ਉੱਤੇ ਜਾ ਬੈਠੀ ਅਤੇ ਆਪ ਰੋਟੀ ਖਾਣ ਲੱਗੀ। ਇੱਕ ਬੁਰਕੀ ਮੂੰਹ ਵਿੱਚ ਪਾ ਕੇ ਉਹ ਪੁਸ਼ਪਿੰਦਰ ਵੱਲ ਝਾਕੀ, ਉਹ ਬੈਠਕ ਵਿੱਚ ਚਲੀ ਗਈ ਸੀ। ਮਾਂ ਨੇ ਇੱਕ ਰੋਟੀ ਖਾਧੀ, ਫਿਰ ਤਾਂ ਜਿਵੇਂ ਉਹਦੀ ਭੁੱਖ ਹੀ ਮਰ ਗਈ ਹੋਵੇ। ਬੁਰਕੀ ਮੂੰਹ ਵਿੱਚ ਫੁੱਲ-ਫੁੱਲ ਜਾਂਦੀ। ਉਹਨੇ ਲੱਸੀ ਦੀਆਂ ਦੋ ਘੁੱਟਾਂ ਭਰੀਆਂ ਤੇ ਥਾਲੀ ਗਲਾਸ ਚੁੱਕ ਕੇ ਰਸੋਈ ਵਿੱਚ ਜਾ ਧਰੇ। ਪ੍ਰਤਾਪੇ ਦੀ ਨੂੰਹ ਸ਼ਿਆਮੋ ਦੇ ਦੋਵੇਂ ਮੁੰਡੇ ਚੰਗੇ ਕਮਾਊ ਉੱਠੇ ਸਨ। ਇੱਕ ਹਲ ਹੇਠ ਵਾਹਵਾ ਜ਼ਮੀਨ ਸੀ। ਉਹਨਾਂ ਦਾ ਪਿਓ ਫ਼ੌਜੀ ਬੰਦਾ ਸੀ। ਉਹਨੇ ਦੁਨੀਆਂ ਦੇਖੀ ਹੋਈ ਸੀ। ਮੁੰਡਿਆਂ ਨੂੰ ਫ਼ਜ਼ੂਲ ਖ਼ਰਚ ਨਹੀਂ ਸੀ ਕਰਨ ਦਿੰਦਾ। ਇੱਧਰ-ਉੱਧਰ ਸਾਕ-ਸਕੀਰੀਆਂ ਵਿੱਚ ਤੁਰਿਆ ਫਿਰਦਾ ਰਹਿੰਦਾ। ਆਪਣੇ ਮੁੰਡਿਆਂ ਬਾਬਤ ਵਧਾ-ਚੜ੍ਹਾ ਕੇ ਦੱਸਦਾ। ਅਖ਼ੀਰ ਇੱਕ ਜੱਟ ਨੇ ਆਪਣੀਆਂ ਦੋਵੇਂ ਕੁੜੀਆਂ ਉਹਦੇ ਮੁੰਡਿਆਂ ਨੂੰ ਦੇ ਦਿੱਤੀਆਂ। ਹੁਣ ਫ਼ੌਜੀ ਦੀਆਂ ਦੋਵੇਂ ਨੂੰਹਾਂ ਘਰ ਦਾ ਪੂਰਾ ਕੰਮ ਕਰਦੀਆਂ ਤੇ ਆਪੋ ਵਿੱਚ ਸੁਰ ਰੱਖਦੀਆਂ। ਮੁੰਡਿਆਂ ਵਿੱਚ ਪੂਰਾ ਪਿਆਰ ਸੀ।
ਦੇਹ ਵੇਲ ਕੇ ਖੇਤੀ ਦਾ ਕੰਮ ਕਰਦੇ। ਕੋਈ ਐਬ ਨਹੀਂ ਸੀ। ਹਮੇਸ਼ਾ ਹੀ ਕਮਾਈ ਵੱਲ ਧਿਆਨ। ਨੂੰਹਾਂ-ਪੁੱਤ ਫੌਜੀ ਦੀ ਪੂਰੀ ਸੇਵਾ ਕਰਦੇ, ਜਿਵੇਂ ਉਹਨੂੰ ਰਾਜ ਦੁਆਰੇ ਬਿਠਾ ਰੱਖਿਆ ਹੋਵੇ। ਪਰ ਸ਼ਿਆਮੋ ਦੀ ਨੂੰਹਾਂ ਨਾਲ ਬਣਦੀ ਨਹੀਂ ਸੀ। ਨੂੰਹਾਂ ਦੇ ਕੰਮਾਂ ਵਿੱਚ ਉਹ ਖਾਮਖਾਹ ਨੱਕ-ਬੁੱਲ੍ਹ ਕੱਢਦੀ ਰਹਿੰਦੀ। ਬੁੜ-ਬੁੜ ਕਰਨਾ ਉਹਦਾ ਸੁਭਾਅ ਬਣ ਚੁੱਕਿਆ ਸੀ। ਫੌਜੀ ਹਮੇਸ਼ਾ ਨੂੰਹਾਂ ਦੇ ਪੱਖ ਵਿੱਚ ਬੋਲਦਾ। ਅਜਿਹਾ ਹੋਣ ਨਾਲ ਤਾਂ ਸ਼ਿਆਮੋ ਨੂੰ ਹੋਰ ਚੇਹ ਚੜ੍ਹਦੀ। ਉਹ ਫੌਜੀ ਨੂੰ ਹੀ ਗਾਲ੍ਹਾਂ ਕੱਢਣ ਲੱਗਦੀ। ਨੂੰਹਾਂ ਦਾ ਨਾਂ ਵਿੱਚ ਲਿਆ ਕੇ ਉਹਨੂੰ ਸੁਣੀਆਂ ਨਾ ਜਾਣ ਵਾਲੀਆਂ ਗੱਲਾਂ ਆਖਦੀ। ਅਜਿਹੇ ਸਮੇਂ ਫੌਜੀ ਟਕਿਆਂ ਦੇ ਦੋ ਡੰਡੇ ਉਹਦੇ ਮੌਰਾਂ ਉੱਤੇ ਧਰ ਦਿੰਦਾ। ਸ਼ਿਆਮੋ ਦੁੱਗਣਾ ਬੋਲਦੀ, ਉੱਚੀਆਂ-ਉੱਚੀਆਂ ਚਾਂਗਾਂ ਮਾਰਦੀ, ਅਗਵਾੜ ਇਕੱਠਾ ਕਰ ਲੈਂਦੀ। ਨੂੰਹਾਂ ਸ਼ਰਮ ਦੀਆਂ ਮਾਰੀਆਂ ਮੂੰਹ ਵਿੱਚ ਚੁੰਨੀਆਂ ਲੈ ਕੇ ਅੰਦਰ ਵੜ ਕੇ ਬੈਠ ਜਾਂਦੀਆਂ। ਗੁਆਂਢਣਾਂ ਉਹਨੂੰ ਸਮਝਾਉਂਦੀਆਂ, "ਨੀ ਸ਼ਿਆਮ ਕੁਰੇ, ਤੂੰ ਨਾ ਹੁਣ ਬੋਲਿਆ ਕਰ, ਤੇਰਾ ਵੇਲਾ ਤਾਂ ਬੀਤ ਗਿਆ। ਚੁੱਪ ਕਰਕੇ ਦੋ ਗੁੱਲੀਆਂ ਫੜਿਆ ਕਰ ਤੇ ਖਾ ਲਿਆ ਕਰ। ਕਾਹਨੂੰ ਨਿੱਤ ਝੱਜੂ ਪਵਾਉਣੀ ਐਂ, ਲੋਕਾਂ ਨੂੰ ਤਮਾਸ਼ਾ ਦਿਖਾਉਣੀ ਐਂ।" ਉਹ ਕੁੜਤੀ ਚੁੱਕ-ਚੁੱਕ ਤੀਵੀਆਂ ਨੂੰ ਆਪਣਾ ਪਿੰਡਾ ਦਿਖਾਉਂਦੀ ਤੇ ਪਰਲ-ਪਰਲ ਅੱਖਾਂ ਵਿੱਚੋਂ ਪਾਣੀ ਵਗਾਉਂਦੀ। ਫੌਜੀ ਉਹਦੀ ਰੋਟੀ ਅੱਡ ਕਰ ਦਿੰਦਾ, ਆਟਾ ਪਿਹਾ ਕੇ ਦੇ ਦਿੰਦਾ, ਦਾਲਾਂ ਲਿਆ ਕੇ ਫੜਾ ਦਿੰਦਾ। ਆਖਦਾ, "ਔਹ ਚੁੱਲ੍ਹਾ ਤੇਰਾ, ਆਪੇ ਪਕਾ, ਆਪੇ ਖਾ। ਬਹੂਆਂ ਨਾਲ ਤੇਰਾ ਕੋਈ ਲਾਗਾ-ਦੇਗਾ ਨਹੀਂ। ਨਿੱਤ ਮੈਨੂੰ ਖੱਜਲ ਕਰਦੀ ਐਂ, ਨਾਲੇ ਆਪ ਹੁੰਨੀ ਐਂ।" ਸ਼ਿਆਮੋ ਪੰਦਰਾਂ-ਵੀਹ ਦਿਨ ਮਸਾਂ ਅੱਡ ਰੋਟੀ ਲਾਹੁੰਦੀ। ਨੂੰਹਾਂ ਨਾਲ ਆਨੀ-ਬਹਾਨੀ ਬੋਲਣ ਲੱਗਦੀ। ਜਦੋਂ ਥੋੜ੍ਹਾ ਜਿੰਨਾ ਵੀ ਰਚ-ਮਿਚ ਜਾਂਦੀ, ਨੂੰਹਾਂ ਉਹਨੂੰ ਗਲ ਲਾ ਲੈਂਦੀਆਂ। ਉਹਦਾ ਅੱਡ ਚੁੱਲ੍ਹਾ ਚੁਕਵਾ ਦਿੰਦੀਆਂ। ਉਹ ਨੂੰਹਾਂ ਵਿੱਚ ਬੈਠ ਕੇ ਹੀ ਰੋਟੀ ਖਾਣ ਲੱਗਦੀ। ਆਪਣੇ ਪੋਤੇ-ਪੋਤੀਆਂ ਨੂੰ ਲੋਰੀਆਂ ਦਿੰਦੀ, ਜਿਵੇਂ ਇਸ ਘਰ ਵਿੱਚ ਕੋਈ ਝਗੜਾ-ਕਲੇਸ਼ ਤਾਂ ਕਦੇ ਹੋਇਆ ਹੀ ਨਾ ਹੋਵੇ। ਉਹਦੇ ਪੁੱਤ ਹੁਣ ਉਹਨੂੰ ਕਦੇ ਵੀ ਕੁਝ ਨਹੀਂ ਸਨ ਆਖਦੇ, ਨਾ ਚੰਗੀ ਨਾ ਮਾੜੀ। ਉਹਨਾਂ ਨੇ ਤਾਂ ਸਗੋਂ ਬਹੂਆਂ ਨੂੰ ਵੀ ਵਰਜਿਆ ਹੋਇਆ ਸੀ, ਤੁਸੀਂ ਮੂੰਹੋਂ ਬੋਲ ਨਹੀਂ ਕੱਢਣਾ ਕੋਈ, ਇਹ ਕਿੰਨਾ ਵੀ ਭੌਂਕੀ ਜਾਵੇ। ਉਹਨਾਂ ਦੀ ਮਾਂ ਨਾਲ ਉਹਨਾਂ ਦਾ ਪਿਓ ਹੀ ਨਿੱਬੜਦਾ। ਸ਼ਿਆਮੋ ਬਹੁਤ ਹੀ ਹਲਕੇ ਮੁੱਲ ਦੀ ਕੁੜਤੀ-ਸਲਵਾਰ ਪਹਿਨਦੀ। ਸਿਰ ਉੱਤੇ ਮਲਮਲ ਦੀ ਚਿੱਟੀ ਚੁੰਨੀ ਲੈ ਕੇ ਰੱਖਦੀ। ਕੱਪੜੇ ਆਮ ਤੌਰ ਉੱਤੇ ਉਹਦੇ ਘਸੇ ਜਿਹੇ ਹੀ ਰਹਿੰਦੇ। ਨੂੰਹਾਂ ਕੱਪੜੇ ਧੋ ਦਿੰਦੀਆਂ, ਖਿਝੀ ਹੁੰਦੀ ਤਾਂ ਆਪ ਧੋ ਲੈਂਦੀ। ਪੈਰਾਂ ਵਿੱਚ ਨੋਕਾਂ ਵਾਲੀ ਦੁਖੱਲੀ ਜੁੱਤੀ, ਟੁੱਟੇ ਫਰੇਮ ਵਾਲੀ ਐਨਕ। ਉਹਦੀ ਨਿਗਾਹ ਕਮਜ਼ੋਰ ਸੀ ਅਤੇ ਉਹ ਕਈ ਸਾਲਾਂ ਤੋਂ ਇਹ ਐਨਕ ਲਾਉਂਦੀ ਆ ਰਹੀ ਸੀ। ਇੱਕ ਵਾਰੀ ਰਾਮਪੁਰੇ ਜਾ ਕੇ ਲਵਾ ਲਿਆਈ ਸੀ। ਬਹੁਤ ਨੇੜਿਓਂ ਦੇਖਣ ਲੱਗੀ। ਐਨਕ ਉੱਤੇ ਇੱਕ ਹੱਥ ਦਾ ਛੱਪਰ ਜਿਹਾ ਬਣਾ ਲੈਂਦੀ। ਹੱਥ ਵਿੱਚ ਹਮੇਸ਼ਾ ਇੱਕ ਸੋਟੀ ਰੱਖਦੀ। ਅਗਵਾੜ ਵਿੱਚ ਸਾਰੇ ਲੋਕਾਂ ਦੇ ਘਰੀਂ ਸ਼ਿਆਮੋ ਦਾ ਆਉਣ-ਜਾਣ ਸੀ। ਲੋਕਾਂ ਦੇ ਵਿਹੜਿਆਂ 'ਚ ਬੈਠ ਕੇ ਉਹ ਮੜਾਕ-ਮੜਾਕ ਗੱਲਾਂ ਮਾਰਦੀ। ਪਰ ਪੁਰਾਣੇ ਲੋਕ ਉਹਦੀਆਂ ਕਰਤੂਤਾਂ ਤੋਂ ਜਾਣੂ ਸਨ। ਉਹ ਦਾਨੀ ਬੁੜ੍ਹੀ ਬਣਨ ਦੀ ਕੋਸ਼ਿਸ਼ ਕਰਦੀ। ਬਹੁਤਾ ਹੀ ਪਖੰਡ ਜਿਹਾ ਕਰਨ ਲੱਗਦੀ ਤਾਂ ਕੋਈ ਪੁਰਾਣਾ ਬੰਦਾ ਉਹਦੀ ਧਰੀ-ਢਕੀ ਨਾ ਰਹਿਣ ਦਿੰਦਾ, ਥਾਂਏਂ ਲਾਹ ਦਿੰਦਾ। "ਜੁਆਨੀ ਪਹਿਰੇ ਤਾਂ ਮੇਮਾਂ ਵਾਂਗੂੰ ਦਾਰੂਆਂ ਪੀਤੀਆਂ, ਮਾਰ ਫੜ ਕੇ ਸੌ ਟਸਨ ਕੀਤੇ ਤੈਂ। ਤੇਰੇ ਚੱਟੇ ਦਰਖ਼ਤ ਵੀ ਹਰੇ ਨਹੀਂ ਹੋਏ ਹਾਲੇ ਤਾਈਂ। ਹੁਣ ਤੂੰ ਕਿੱਧਰੋਂ ਬਾਹਮਣੀ ਬਣ ਜੇਂਗੀ?" ਜਿਸ ਦਿਨ ਨਸੀਬ ਅਤੇ ਪੁਸ਼ਪਿੰਦਰ ਭਾਈ ਰੂਪੇ ਤੋਂ ਅੱਡੇ ਤੋਂ ਅੱਡ-ਅੱਡ ਹੋ ਕੇ ਬੱਸ ਚੜ੍ਹੇ ਸਨ, ਸ਼ਿਆਮੋ ਵੀ ਉੱਥੇ ਹੀ ਅੱਡੇ ਉੱਤੇ ਕਿਧਰੇ ਪੱਲਾ ਕਰੀ ਬੈਠੀ ਸੀ। ਐਨਕ ਦੇ ਟੁੱਟੇ ਫਰੇਮ ਨੂੰ ਵਾਰ-ਵਾਰ ਨੱਕ ਉੱਤੇ ਠੀਕ ਕਰਕੇ ਟਿਕਾਉਂਦੀ।
ਇੱਕ ਇੱਟ ਉੱਤੇ ਬੈਠੀ ਹੋਈ ਸੀ। ਸੋਟੀ ਨੂੰ ਭੁੰਜੇ ਰੱਖ ਲਿਆ ਸੀ। ਹਰ ਪਾਸੇ ਝਾਕਦੀ ਅਤੇ ਹਰ ਬੰਦੇ ਦੀ ਨਿਰਖ ਰੱਖਦੀ। ਉਹ ਬੱਸ ਚੜ੍ਹੇ ਸਨ ਤਾਂ ਉਹ ਵੀ ਬੱਸ ਵਿੱਚ ਬੈਠ ਗਈ ਸੀ। ਸਲਬੱਤਪੁਰੇ ਜਾ ਕੇ ਬਰਨਾਲੇ ਜਾਣ ਲਈ ਉਹਨੇ ਵੀ ਬੱਸ ਬਦਲੀ ਸੀ। ਉਹੀ ਬੱਸ ਉਹਨਾਂ ਵਾਲੀ। ਨਸੀਬ ਅਤੇ ਪੁਸ਼ਪਿੰਦਰ ਇੱਕੋ ਸੀਟ ਉੱਤੇ ਬੈਠੇ ਸਨ। ਦੋ-ਤਿੰਨ ਸੀਟਾਂ ਛੱਡ ਕੇ ਸ਼ਿਆਮੋ ਮਗਰੇ ਹੀ ਕਿਧਰੇ ਬੈਠੀ ਹੋਈ ਸੀ। ਮੂੰਹ ਉੱਤੇ ਚੁੰਨੀ ਦਾ ਪੱਲਾ ਕੀਤਾ ਹੋਇਆ। ਸੋਟੀ ਸੀਟ ਦੇ ਨਾਲ ਹੀ ਥੱਲੇ ਲੰਮੀ ਪਾ ਦਿੱਤੀ। ਮੁੰਡੇ-ਕੁੜੀ ਵੱਲ ਚੁੰਨੀ ਦੇ ਪੱਲੇ ਵਿੱਚੋਂ ਦੀ ਉਹ ਲਗਾਤਾਰ ਬਰਨਾਲੇ ਤੱਕ ਸਾਰੇ ਰਾਹ ਦੇਖਦੀ ਗਈ। ਉਹਨਾਂ ਦੀਆਂ ਹਰਕਤਾਂ ਤਾੜਦੀ ਅਤੇ ਖੁਸ਼ ਹੁੰਦੀ ਦੰਦ ਵੀ ਚੱਬਦੀ। ਬਰਨਾਲੇ ਜਾ ਕੇ ਉਹ ਬੱਸ ਵਿੱਚੋਂ ਉਤਰੇ ਅਤੇ ਉਹ ਮਗਰੇ ਹੀ ਚੁੱਪ-ਚਪੀਤੀ ਬੱਸ ਵਿੱਚੋਂ ਉਤਰ ਕੇ ਉਹਨਾਂ ਦੇ ਪਿੱਛੇ-ਪਿੱਛੇ ਹੋ ਲਈ। ਉਹਨਾਂ ਨੂੰ ਹੋਟਲ ਵਿੱਚ ਵੜਦਿਆਂ ਦੇਖ ਕੇ ਉੱਥੇ ਹੀ ਛਪਾਲ ਕੇ ਬੈਠ ਗਈ ਸੀ। ਹੋਟਲ ਵਿੱਚੋਂ ਬਾਹਰ ਆਉਣ ਤੱਕ ਉਹ ਤਾਂ ਉੱਥੇ ਹੀ ਬੈਠੀ ਰਹੀ, ਜਿਵੇਂ ਉਸ ਦਿਨ ਉਹਦੇ ਲਈ ਇਹੀ ਇੱਕ ਕੰਮ ਹੋਵੇ। ਉਹ ਹੋਟਲ ਵਿੱਚੋਂ ਬਾਹਰ ਆਏ ਤਾਂ ਸ਼ਿਆਮੋ ਨੇ ਦੋਵਾਂ ਦਾ ਚਿਹਰਾ ਸੰਵਾਰ-ਸੰਵਾਰ ਅੱਖਾਂ ਪਾੜ-ਪਾੜ ਦੇਖਿਆ ਸੀ। ਉਹਨੂੰ ਕੀ ਪਤਾ ਸੀ ਕਿ ਉਹਨਾਂ ਮਗਰ ਕੋਈ ਡੈਣ ਲੱਗੀ ਐ। ਬੱਸ ਸਟੈਂਡ ਦੀ ਭੀੜ ਵਿੱਚ ਉਹ ਕਿਧਰੇ ਗੁਆਚ ਗਏ ਸਨ ਤਾਂ ਸ਼ਿਆਮੋ ਢਿੱਡ ਵਿੱਚ ਪਿੰਡ ਦਾ ਵੱਡਾ ਭੇਤ ਲੈ ਕੇ ਅਤੇ ਅਕਾਹ ਅਹਿਸਾਸ ਨਾਲ ਸੰਤੁਸ਼ਟ ਜਿਹੀ ਹੋ ਕੇ ਫਰਵਾਹੀ ਦੇ ਰਾਹ ਪੈ ਗਈ ਸੀ। ਫਰਵਾਹੀ ਉਹਦੀ ਛੋਟੀ ਭੈਣ ਸੀ। ਕਦੇ-ਕਦੇ ਜਦੋਂ ਉਹ ਆਪਣੇ ਟੱਬਰ ਵਿੱਚ ਅੱਕ ਜਾਂਦੀ ਤਾਂ ਭੈਣ ਨੂੰ ਮਿਲਣ ਫਰਵਾਹੀ ਆਉਂਦੀ। ਇੱਥੇ ਆ ਕੇ ਪੰਜ-ਸੱਤ ਦਿਨ ਲਾਉਂਦੀ। ਪਰ ਇਸ ਵਾਰ ਉਹਨੇ ਇੱਕੋ ਰਾਤ ਕੱਟੀ। ਹਰਦਿੱਤ ਦੀ ਧੀ ਦਾ ਭੇਤ ਢਿੱਡ-ਸੂਲ ਉਹਨੂੰ ਕਦੋਂ ਟਿਕਣ ਦਿੰਦਾ ਸੀ। ਦੂਜੇ ਦਿਨ ਆਥਣ ਨੂੰ ਹੀ ਉਹ ਕੋਠੀ ਪਹੁੰਚੀ ਸੀ ਅਤੇ ਆਉਣ ਸਾਰ ਹਰਦਿੱਤ ਸਿੰਘ ਦੀ ਘਰਵਾਲੀ ਦੇ ਕੰਨ ਵਿੱਚ ਸਾਰੀ ਗੱਲ ਪਾ ਦਿੱਤੀ ਸੀ।
ਆਪਣੇ ਧੀ-ਪੁੱਤ ਵਿਰੁੱਧ ਕੋਈ ਵੀ ਗੱਲ ਸੁਣਨ ਲਈ ਮਾਪੇ ਤਿਆਰ ਨਹੀਂ ਹੁੰਦੇ। ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਆਉਂਦਾ ਕਿ ਉਹਨਾਂ ਦਾ ਬੱਚਾ ਵੀ ਕੋਈ ਖੁਨਾਮੀ ਕਰ ਸਕਦਾ ਹੈ। ਇਹਦੇ ਉਲਟ ਧੀ-ਪੁੱਤ ਦੇ ਵਿਰੁੱਧ ਗੱਲ ਕਰਨ ਵਾਲਾ ਹੀ ਬੁਰਾ ਲੱਗਦਾ ਹੈ ਤੇ ਲੱਗਦਾ ਇਉਂ ਹੈ ਜਿਵੇਂ ਉਹ ਝੂਠ ਬੋਲ ਰਿਹਾ ਹੋਵੇ। ਅਜਿਹੀ ਹਾਲਤ ਵਿੱਚ ਮਾਂ-ਪਿਓ ਨੂੰ ਆਪਣੇ ਧੀ-ਪੁੱਤ ਦੇ ਪੱਖ ਵਿੱਚ ਜਾਂ ਸਫਾਈ ਵਿੱਚ ਹਿੱਕ ਥਾਪੜ ਕੇ ਕੁਝ ਨਾ ਕੁਝ ਆਖਣਾ ਪੈਂਦਾ ਹੈ। ਧੀ-ਪੁੱਤ ਦੇ ਪੱਖ ਵਿੱਚ ਉਹਦੇ ਮਾਪੇ ਹਿੱਕ ਨਹੀਂ ਥਾਪੜਨਗੇ ਤਾਂ ਹੋਰ ਕੌਣ ਥਾਪੜੇਗਾ? ਉਸ ਦਿਨ ਵੀ ਅਜਿਹਾ ਹੀ ਹੋਇਆ। ਸ਼ਿਆਮੋ ਫਰਵਾਹੀ ਤੋਂ ਆ ਕੇ ਆਪਣੇ ਘਰ ਜਾਣ ਦੀ ਥਾਂ ਪਹਿਲਾਂ ਹਰਦਿੱਤ ਦੇ ਘਰ ਗਈ। ਘਰ ਵਿੱਚ ਨਾ ਤਾਂ ਹਰਦਿੱਤ ਸੀ ਅਤੇ ਨਾ ਹੀ ਉਹਦਾ ਮੁੰਡਾ। ਹੋਰ ਵੀ ਕੋਈ ਨਹੀਂ ਸੀ। ਇਕੱਲੀ ਹਰਦਿੱਤ ਦੀ ਘਰਵਾਲੀ ਦਿਆਲੋ ਸੀ। ਦਿਆਲੋ ਨੇ ਗੱਲ ਸੁਣੀ ਤਾਂ ਜਿਵੇਂ ਉਹਦੇ ਕੰਨਾਂ ਨੂੰ ਇਤਵਾਰ ਨਾ ਆਇਆ ਹੋਵੇ। ਉਹ ਸੁੰਨ ਜਿਹੀ ਹੋ ਗਈ। ਸ਼ਿਆਮੋ ਗੱਲ ਦੀ ਢਾਈ ਨਾਲ ਢਾਈ ਜੋੜੀ ਜਾ ਰਹੀ ਸੀ। ਲੱਗਦਾ ਹੀ ਨਹੀਂ ਸੀ ਕਿ ਉਹਨੇ ਇਹ ਸਭ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ ਹੋਵੇਗਾ। ਜਦੋਂ ਸਾਰੀ ਗੱਲ ਮੁਕਾ ਬੈਠੀ ਅਤੇ ਦਿਆਲੋ ਦੀ ਪ੍ਰਤੀਕਿਰਿਆ ਦੇਖਣ ਲਈ ਉਹਦੇ ਮੂੰਹ ਵੱਲ ਟਿਕਟਿਕੀ ਲਾ ਕੇ ਝਾਕਣ ਲੱਗੀ ਤਾਂ ਦਿਆਲੋ ਨੇ ਮਨ ਵਿੱਚ ਹੌਸਲਾ ਇਕੱਠਾ ਕੀਤਾ ਤੇ ਬਣਾ-ਸੰਵਾਰ ਕੇ ਉਹਨੂੰ ਕਹਿੰਦੀ, "ਸ਼ਿਆਮ ਕੁਰੇ, ਬੰਦਾ ਜਿਹੋ ਜਿਹਾ ਹੁੰਦਾ ਉਹੋ ਜਿਹੀ ਗੱਲ ਕਰਦਾ ਏ। ਤੂੰ ਤਾਂ ਜਮਾਂ ਹੀ ਮੇਰੀ ਧੀ ਦੀ ਕਹਾਣੀ ਬਣਾ ਕੇ ਤੋਰਤੀ। ਤੈਨੂੰ ਕੀ ਪਤਾ ਏ ਬਈ ਨਾਈਆਂ ਦਾ ਮੁੰਡਾ ਤਾਂ ਅਸੀਂ ਆਪ ਤੋਰਿਆ ਏ ਕੁੜੀ ਨਾਲ। ਉਹਦਾ ਕਿੱਦਣ ਦਾ ਸਾਡੇ ਘਰ ਆਉਣ-ਜਾਣ ਆ। ਜਿਹੋ ਜਿਹਾ ਸਾਡਾ ਹਰਿੰਦਰ ਉਹੋ ਜਿਹਾ ਉਹ।
ਉਹਨੇ ਸੰਘੇੜੀ ਜਾਣਾ ਸੀ ਆਪਦੀ ਮਾਂ ਕੋਲ। ਸਾਡੀ ਪਿੰਦਰ ਨੇ ਜਾਣਾ ਸੀ ਚੰਨਣਵਾਲ ਨਾਨਕੀਂ। ਉਹ ਮੁੰਡਾ ਉਹਦੇ ਨਾਲ ਉੱਠ ਗਿਆ ਤਾਂ ਦੱਸ ਕੀ ਭੂਚਾਲ ਆ ਗਿਆ? ਹੋਟਲ 'ਚ ਚਾਹ ਪੀ ਲਈ ਤਾਂ ਕੀ ਹੋ ਗਿਆ? ਇੱਥੇ ਨਿੱਤ ਅਸੀਂ ਸਾਰਾ ਟੱਬਰ ਬੈਠਕ 'ਚ ਇਕੱਠੇ ਚਾਹ ਪੀਂਦੇ ਆਂ। ਵਿੱਚੇ ਉਹ ਮੁੰਡਾ ਹੁੰਦਾ ਏ। ਕਾਲਜ 'ਚ ਰਾਮਪੁਰੇ ਜਾ ਕੇ ਕੀ ਮੁੰਡੇ ਕੁੜੀਆਂ ਇਕੱਠੇ ਨਹੀਂ ਬੈਠਦੇ ਜਾਂ ਕਿ ਇਕੱਠੇ ਚਾਹ ਨਹੀਂ ਪੀਂਦੇ? ਜਾਂ ਤਾਂ ਹੋਰ ਦੱਸ ਤੂੰ ਕੀ ਦੇਖਿਆ? ਐਵੇਂ ਫੰਘਾਂ ਤੋਂ ਡਾਰਾਂ ਬਣਾ ਧਰੀਆਂ ਤੈਂ। ਤੂੰ ਆਪਦੀ ਮੰਜੀ ਥੱਲੇ ਸੋਟਾ ਫੇਰਾ ਗਾ। ਤੂੰ ਕੀ ਕੀ ਨਹੀਂ ਕੀਤਾ? ਹੁਣ ਤੂੰ ਸਾਡੀਆਂ ਧੀਆਂ ਨੂੰ ਵੀ ਪੈ ਨਿਕਲੀ। ਖ਼ਬਰਦਾਰ ਜੇ ਮੇਰੀ ਧੀ ਦੀ ਕੋਈ ਗੱਲ ਕਰੀ ਐ। ਉਹਦੇ ਪਿਓ ਨੂੰ ਪਤਾ ਲੱਗ ਗਿਆ ਤਾਂ ਤੇਰੀਆਂ ਲੀਰਾਂ ਕਿਹੜਾ ਨਹੀਂ ਬਣਾ ਦੂ। ਮੇਰੇ ਕੋਲ ਤਾਂ ਤੂੰ ਆ ਗਈ, ਗਾਹਾਂ ਕਿਸੇ ਕੋਲ ਇਹ ਗੱਲ ਆਖੀ ਤਾਂ ਸਮਝ ਸੋਚ ਕੇ ਆਖੀਂ, ਤੈਨੂੰ ਹੁਣ ਦੱਸ ਦਿੰਨੀ ਆਂ। ਦਿਆਲੋ ਦਾ ਉਲਟਾ ਵਖਿਆਨ ਸੁਣ ਕੇ ਸ਼ਿਆਮੋ ਪੈਮਾਨ ਹੋ ਗਈ। ਉਹਨੂੰ ਹਰਦਿੱਤ ਦੇ ਵੱਡੇ ਘਰ ਦਾ ਸੇਕ ਵੀ ਮਾਰਨ ਲੱਗਿਆ। ਉਹਨੇ ਚਿੱਤ ਵਿੱਚ ਸੋਚਿਆ, ਮਨਾ ਇਹ ਕੁਝ ਕਾਹਨੂੰ ਆਖਣਾ ਸੀ ਇਹਨਾਂ ਦੇ ਘਰ ਆ ਕੇ। ਇਹ ਤੀਵੀਂ ਤਾਂ ਉਲਟਾ ਮੈਨੂੰ ਹੀ ਪੁਣਨ ਲੱਗ ਪਈ। ਤੇ ਫਿਰ ਸ਼ਿਆਮੋ ਦੇ ਦਿਮਾਗ਼ ਵਿੱਚ ਇੱਕ ਚੰਗਿਆੜਾ ਜਿਹਾ ਭੜਕਿਆ। ਉਹਨੇ ਆਪਣੇ ਹੀ ਦਿਲ ਵਿੱਚ ਆਖਿਆ, ਲੈ ਮੈਨੂੰ ਕੀ, ਨਹੀਂ ਮੰਨਦੀ ਇਹ ਨਾ ਮੰਨੇ। ਜਿੱਦਣ ਭਰਿਆੜ ਹੋਏ ਆਪੇ ਅੱਖਾਂ 'ਚ ਘਸੁੰਨ ਦੇ ਦੇ ਰੋਊਗੀ, ਓਦਣ ਤਾਂ ਮੰਨੂਗੀਓ। ਮੈਂ ਕੀ ਲੈਣਾ ਮਨਾ ਕੇ। ਤੇ ਫਿਰ ਅਧੀਨ ਜਿਹੀ ਹੋ ਕੇ ਸ਼ਿਆਮੋ ਨੇ ਦਿਆਲੋ ਮੂਹਰੇ ਹੱਥ ਬੰਨ੍ਹੇ। ਆਖਿਆ, ਭੈਣੇ ਮੈਨੂੰ ਨਹੀਂ ਸੀ ਪਤਾ। ਮੈਨੂੰ ਤਾਂ ਕਮਲੀ ਜਿਹੀ ਗੱਲ ਲੱਗੀ। ਸਾਨੂੰ ਪੁਰਾਣੇ ਬੰਦਿਆਂ ਨੂੰ ਕੀ ਪਤਾ ਨਵੇਂ ਮੁੰਡੇ-ਕੁੜੀਆਂ ਦੀਆਂ ਗੱਲਾਂ ਦਾ। ਮੈਂ ਤਾਂ ਤੁਹਾਨੂੰ ਆਵਦਾ ਜਾਣ ਕੇ ਆ ਗਈ ਤੁਹਾਡੇ ਘਰ। ਮੈਂ ਕਿਹੜਾ ਹੋਰ ਕਿਸੇ ਕੋਲ ਗੱਲ ਕੀਤੀ ਐ ਜਾਂ ਕਰੂੰਗੀ। ਮੈਨੂੰ ਮਾਫ਼ੀ ਦੇ ਭੈਣੇ। ਤੇ ਉਹ ਗੋਡਿਆਂ ਉੱਤੇ ਹੱਥਾਂ ਦਾ ਭਾਰ ਦੇ ਕੇ ਵਾਹਿਗੁਰੂ-ਵਾਹਿਗੁਰੂ ਕਰਦੀ ਉੱਠ ਖੜ੍ਹੀ। ਆਪਣੀ ਸੋਟੀ ਸੰਭਾਲੀ, ਨੱਕ ਉੱਤੇ ਐਨਕ ਠੀਕ ਕੀਤੀ ਤੇ ਚੁੰਨੀ ਦਾ ਲੜ ਮੋਢੇ ਉੱਤੇ ਪਿਛਾਂਹ ਨੂੰ ਸੁੱਟ ਕੇ ਹੌਲੀ-ਹੌਲੀ ਕਦਮ ਧਰਦੀ ਹਰਦਿੱਤ ਦੇ ਘਰੋਂ ਤੁਰ ਆਈ। ਦਿਆਲੋ ਨੇ ਆਪਣੀ ਜਾਨ ਵਿੱਚ ਸ਼ਿਆਮੋ ਦਾ ਮੂੰਹ ਤਾਂ ਬੰਦ ਕਰ ਦਿੱਤਾ ਸੀ, ਪਰ ਉਹਦੇ ਧੁਰ ਅੰਦਰ ਇੱਕ ਅੱਗ ਮੱਚ ਪਈ। ਧੀ ਦੀ ਗੱਲ ਸੁਣ ਕੇ ਉਹਦਾ ਕਾਲਜਾ ਪੱਛਿਆ ਗਿਆ। ਸੋਚਾਂ ਦੇ ਗੁਬਾਰ ਵਿੱਚ ਉਤਰ ਕੇ ਉਹਨੂੰ ਪਤਾ ਲੱਗਿਆ ਕਿ ਪੁਸ਼ਪਿੰਦਰ ਹੁਣ ਮੁੜ ਕੇ ਘਰ ਨਹੀਂ ਆਵੇਗੀ। ਉੱਧੜ ਹੀ ਗਈ ਸਮਝ ਬੱਸ। ਝੱਟ ਦੇ ਕੇ ਉਹਨੂੰ ਵਾਪਸ ਪਿੰਡ ਲਿਆਂਦਾ ਜਾਵੇ, ਤਦ ਹੀ ਉਹਦੇ ਕਾਲਜੇ ਨੂੰ ਠੰਢ ਪਵੇਗੀ। ਇਸੇ ਕਰਕੇ ਹੀ ਉਹਨੇ ਅਗਲੇ ਦਿਨ ਹਰਿੰਦਰ ਨੂੰ ਚੰਨਣਵਾਲ ਭੇਜਿਆ ਅਤੇ ਉਹ ਪੁਸ਼ਪਿੰਦਰ ਨੂੰ ਲੈ ਆਇਆ। ਪੁਸ਼ਪਿੰਦਰ ਆਈ ਤਾਂ ਦਿਆਲੋ ਆਨੀ-ਬਹਾਨੀ ਗੁੱਸੇ ਹੋ ਕੇ ਉਹਦੇ ਨਾਲ ਖਿਝੀ। ਸਭਨਾਂ ਤੋਂ ਚੋਰੀ ਹੌਲੀ-ਹੌਲੀ ਉਹਦੇ ਨਾਲ ਗੱਲ ਕਰਦੀ। ਗੁੱਸੇ ਵਿੱਚ ਗੱਲ-ਗੱਲ ਭਰੀ ਹੋਈ, ਪਰ ਸਮਝ ਕਰਕੇ ਬੋਲਦੀ। ਅੱਧਰਿਆ-ਅੱਧਰਿਆ ਕੁੜੀ ਤੋਂ ਸਾਰਾ ਭੇਤ-ਛੇਤ ਲੈਂਦੀ। ਕਦੇ ਉਹਨੂੰ ਲੱਗਦਾ ਕਿ ਸ਼ਿਆਮੋ ਕੁੱਤੀ ਤੀਵੀਂ ਨੇ ਐਵੇਂ ਗੱਲ ਬਣਾ ਧਰੀ ਹੈ। ਉਹਦੀ ਧੀ ਕਾਹਨੂੰ ਇਹੋ ਜਿਹੀ। ਪਰ ਜਦੋਂ ਹੀ ਉਹਨੂੰ ਸੱਚ ਆਉਂਦਾ, ਉਹ ਪੁਸ਼ਪਿੰਦਰ ਵੱਲ ਬੇਦਿਮਾਗ਼ ਜਿਹੀ ਕਿਸੇ ਜ਼ਖ਼ਮੀ ਜਾਨਵਰ ਵਾਂਗ ਟੁੱਟ ਕੇ ਪੈਂਦੀ। ਉਹਦੇ ਕੋਲੋਂ ਆਪਣਾ ਆਪ ਸੰਭਾਲਣਾ ਮੁਸ਼ਕਲ ਹੋ ਜਾਂਦਾ। ਉਹਦੇ ਦਿਮਾਗ਼ ਵਿੱਚੋਂ ਇਹ ਗੱਲ ਨਿਕਲਦੀ ਨਹੀਂ ਸੀ ਕਿ ਨਿੱਤ-ਨਿੱਤ ਉਹ ਇਹ ਗੱਲ ਛੇੜ ਲੈਂਦੀ। ਪੁਸ਼ਪਿੰਦਰ ਦਾ ਜਿਊਣਾ ਦੁੱਭਰ ਕਰ ਰੱਖਿਆ ਸੀ। ਕੁੜੀ ਸਾਫ਼ ਮੁੱਕਰ ਗਈ ਤੇ ਹੁਣ ਮਾਂ ਦੇ ਕੁਰੱਖਤ ਅਤੇ ਸਖ਼ਤ ਵਤੀਰੇ ਸਾਹਮਣੇ ਨਾਬਰ ਵੀ ਹੋਣ ਲੱਗੀ ਸੀ। ਮਾਂ ਨੂੰ ਉਹ ਉਲਟਾ ਜਵਾਬ ਕਰਦੀ, ਗੱਲ-ਗੱਲ ਵਿੱਚ ਦੱਸਦੀ ਕਿ ਉਹ ਕਿਹੜਾ ਨਿਆਣੀ ਹੈ।
ਉਹਨੂੰ ਕਿਹੜਾ ਅਕਲ ਨਹੀਂ, ਉਹਨੂੰ ਆਪਣੇ ਨਫ਼ੇ-ਨੁਕਸਾਨ ਦਾ ਸਾਰਾ ਪਤਾ ਹੈ। ਐਨੇ ਦਿਨਾਂ ਦੀ ਮਗ਼ਜ਼-ਖਪਾਈ ਬਾਅਦ ਦਿਆਲੋ ਹੰਭ ਕੇ ਬੈਠ ਗਈ ਸੀ। ਤੇ ਫਿਰ ਉਹਨੂੰ ਮਹਿਸੂਸ ਹੋਇਆ ਕਿ ਕੁੜੀ ਵਿੱਚ ਕੋਈ ਨੁਕਸ ਨਹੀਂ, ਐਵੇਂ ਹੀ ਉਹ ਐਨੇ ਦਿਨ ਉਹਦੀ ਜਾਨ ਖਾਂਦੀ ਰਹੀ ਹੈ। ਸ਼ਿਆਮੋ ਦੀ ਗੱਲ ਸੁਣ ਕੇ ਐਵੇਂ ਹੀ ਉਹਨੇ ਕੁੜੀ ਦਾ ਖਹਿੜਾ ਕਰ ਲਿਆ ਅਤੇ ਆਪਣੀ ਜਾਨ ਵੀ ਦੁਖੀ ਕੀਤੀ। ਜੇ ਹੋਵੇ ਵੀ ਤਾਂ ਅੱਜ-ਕੱਲ੍ਹ ਦੇ ਕਾਲਜਾਂ ਵਿੱਚ ਪੜ੍ਹਦੇ ਮੁੰਡੇ-ਕੁੜੀਆਂ ਸੌ ਵਾਰੀ ਇਕੱਠੇ ਆਉਂਦੇ-ਜਾਂਦੇ ਹਨ, ਹੋਟਲ ਵਿੱਚ ਚਾਹ ਪੀਣੀ ਕਿੱਧਰਲਾ ਕੁਕਰਮ ਹੈ? ਦਿਆਲੋ ਨੂੰ ਆਪਣੇ ਜੱਟ ਅਭਿਮਾਨ ਦਾ ਆਸਰਾ ਜਿਹਾ ਵੀ ਮਿਲਣ ਲੱਗਦਾ। ਉਹ ਸੋਚਦੀ, ਨਾਈਆਂ ਦੇ ਮੁੰਡੇ ਦੀ ਕੀ ਮਜਾਲ ਕਿ ਉਹ ਉਹਨਾਂ ਦੀ ਕੁੜੀ ਵੱਲ ਮੈਲੀ ਨਜ਼ਰ ਨਾਲ ਝਾਕ ਵੀ ਜਾਵੇ। ਉਸ ਦਿਨ ਛਿਪੇ ਜਿਹੇ ਨਸੀਬ ਉਹਨਾਂ ਦੇ ਘਰ ਆਇਆ, ਪਰ ਹਰਦਿੱਤ ਸਿੰਘ ਹੁਰੀਂ ਤਾਂ ਹਾਲੇ ਖੇਤੋਂ ਹੀ ਨਹੀਂ ਮੁੜੇ ਸਨ। ਦਿਆਲੋ ਨੇ ਨਸੀਬ ਨਾਲ ਇੱਕ-ਅੱਧ ਰਸਮੀ ਜਿਹੀ ਗੱਲ ਕੀਤੀ, ਬੱਸ ਐਵੇਂ ਬੁਲਾਣ ਦਾ ਬਹਾਨਾ ਹੀ। ਬਿਜਲੀ ਦਾ ਬੱਲਬ ਦਿਆਲੋ ਨੇ ਜਗਾ ਦਿੱਤਾ। ਚਾਨਣ ਵਿੱਚ ਉਹਨੇ ਬੜੇ ਗਹੁ ਨਾਲ ਦੋਵਾਂ ਨੂੰ ਗੱਲਾਂ ਕਰਦਿਆਂ ਕਾਂ ਅੱਖ ਨਾਲ ਤਾੜਿਆ, ਪਰ ਉਹਨਾਂ ਦੀ ਗੱਲ-ਕੱਥ ਅਤੇ ਦੇਖਣੀ-ਪਾਖਣੀ ਤੋਂ ਬਿਲਕੁਲ ਨਹੀਂ ਸੀ ਦਿਸਦਾ ਕਿ ਉਹਨਾਂ ਦੇ ਮਨਾਂ ਵਿੱਚ ਕੋਈ ਮੈਲ ਹੋਵੇਗੀ। ਦਿਆਲੋ ਨੂੰ ਤਾਂ ਉਹ ਪਹਿਲਾਂ ਵਾਂਗ ਹੀ ਸਾਧਾਰਨ ਵਰਤਾਓ ਕਰਦੇ ਪ੍ਰਤੀਤ ਹੋਏ। ਦਿਆਲੋ ਨੇ ਤੌੜੀ ਦਾ ਪੱਕਾ ਦੁੱਧ ਲਾਹ ਕੇ ਨਸੀਬ ਨੂੰ ਗਲਾਸ ਫੜਾਇਆ। ਉਹਨੇ ਘੁੱਟੀ-ਘੁੱਟੀ ਦੁੱਧ ਪੀ ਲਿਆ। ਦੁੱਧ ਪੀਂਦਾ ਉਹ ਤਾਂ ਬੜਾ ਹੀ ਸਾਊ ਲੱਗ ਰਿਹਾ ਸੀ। ਤੇ ਫਿਰ ਦਿਆਲੋ ਨੇ ਉਹਨੂੰ ਆਖਿਆ, "ਭਾਈ ਨਸੀਬ, ਤੇਰਾ ਮਾਮਾ ਤਾਂ ਪਤਾ ਨਹੀਂ ਕਦੋਂ ਆਵੇ ਹੁਣ, ਤੇ ਨਾਲੇ ਜੇ ਆ ਵੀ ਗਿਆ ਤਾਂ ਉਹਤੋਂ ਰਾਮਪੁਰੇ ਕੱਲ੍ਹ ਨੂੰ ਤਾਂ ਜਾਇਆ ਨਹੀਂ ਜਾਣਾ। ਨਰਮੇ ਦੀ ਬਿਜਾਈ ਮੁਕਾ ਕੇ ਹੀ ਹੁਣ ਤਾਂ ਘਰੋਂ ਨਿਕਲਿਆ ਜਾਊ ਕਿਧਰੇ। ਤੂੰ ਦੋ ਦਿਨ ਹੋਰ ਜਰਾਂਦ ਕਰ, ਫਿਰ ਤੈਨੂੰ ਲੈ ਜੂ ਉਹ ਰਾਮਪੁਰੇ। ਰਾਮਪੁਰਾ ਕਿਹੜਾ ਦੂਰ ਐ, ਹਰਦਿਲ ਉਹਨੂੰ ਬਥੇਰਾ ਕਹਿ ਦੂ।" ਨਸੀਬ ਕਈ ਦਿਨਾਂ ਤੱਕ ਮੁੜ ਕੇ ਉਹਨਾਂ ਦੇ ਘਰ ਨਹੀਂ ਆਇਆ ਤੇ ਨਾਲ ਇਹ ਤਾਂ ਉਹਨਾਂ ਦੇ ਘਰ ਜਾਣ ਦਾ ਇੱਕ ਬਹਾਨਾ ਹੀ ਸੀ। ਬੀ. ਏ. ਦਾ ਨਤੀਜਾ ਤਾਂ ਅਜੇ ਨਿਕਲਿਆ ਨਹੀਂ ਸੀ। ਬੀ. ਏ. ਤੋਂ ਪਹਿਲਾਂ ਉਹਨੂੰ ਕਿਹੜੀ ਨੌਕਰੀ ਮਿਲ ਜਾਣੀ ਸੀ। ਪੁਸ਼ਪਿੰਦਰ ਨੇ ਭਾਵੇਂ ਆਪ ਹੀ ਨਸੀਬ ਨੂੰ ਸਮਝਾ ਦਿੱਤਾ ਸੀ ਕਿ ਉਹ ਉਹਨਾਂ ਦੇ ਘਰ ਕਦੇ-ਕਦੇ ਹੀ ਆਵੇ, ਫਿਰ ਵੀ ਉਹ ਉਹਨੂੰ ਉਡੀਕਦੀ ਰਹਿੰਦੀ। ਨਸੀਬ ਉਸਨੂੰ ਆਥਣ ਤੋਂ ਬਾਅਦ ਕਦੇ ਵੀ ਨਹੀਂ ਮਿਲਣ ਆਇਆ ਸੀ। ਪੁਸ਼ਪਿੰਦਰ ਘਰ ਵਿੱਚ ਕੈਦਣ ਜਿਹੀ ਬਣ ਕੇ ਰਹਿਣ ਲੱਗੀ। ਨਾ ਪਿੰਡ ਵਿੱਚ ਕਿਧਰੇ ਕਿਸੇ ਦੇ ਘਰ ਜਾਂਦੀ ਅਤੇ ਨਾ ਹੀ ਨਸੀਬ ਨੂੰ ਉਹਨਾਂ ਦੇ ਘਰ ਜਾ ਕੇ ਮਿਲਣ ਦੀ ਕੋਸ਼ਿਸ਼ ਕਰਦੀ। ਬੱਸ ਹੁਣ ਤਾਂ ਨਤੀਜਾ ਨਿਕਲਣ ਦੀ ਉਡੀਕ ਰੱਖਦੀ। ਦਿਲ ਵਿੱਚ ਬੇਨਤੀਆਂ ਕਰਦੀ ਰਹਿੰਦੀ ਕਿ ਨਸੀਬ ਚੰਗੇ ਨੰਬਰ ਲੈ ਕੇ ਪਾਸ ਹੋ ਜਾਵੇ, ਉਹਦੀ ਆਪਣੀ ਕੋਈ ਗੱਲ ਨਹੀਂ। ਅਖ਼ੀਰ ਉਡੀਕਦੇ-ਉਡੀਕਦੇ ਬੀ. ਏ. ਦਾ ਨਤੀਜਾ ਅਖ਼ਬਾਰ ਵਿੱਚ ਆ ਗਿਆ। ਦੋਵੇਂ ਹੀ ਪਾਸ ਸਨ। ਦੋਵਾਂ ਦੀ ਹੀ ਸੈਕਿੰਡ ਡਿਵੀਜ਼ਨ ਆਈ ਸੀ। ਨਸੀਬ ਹੀ ਅਖ਼ਬਾਰ ਲੈ ਕੇ ਪੁਸ਼ਪਿੰਦਰ ਕੋਲ ਉਹਨਾਂ ਦੇ ਘਰ ਭੱਜਿਆ-ਭੱਜਿਆ ਆਇਆ। ਦਿਆਲੋ ਨੇ ਚਾਹ ਬਣਾਈ। ਹਰਿੰਦਰ ਦੁਕਾਨ ਤੋਂ ਦੋ ਕਿੱਲੋ ਲੱਡੂ ਲੈ ਆਇਆ। ਉਸ ਦਿਨ ਤਾਂ ਹਰਦਿੱਤ ਸਿੰਘ ਵੀ ਘਰ ਸੀ, ਉਹਨਾਂ ਦਾ ਸੀਰੀ ਅਤੇ ਪਾਲੀ ਵੀ। ਸਭ ਨੇ ਲੱਡੂ ਖਾਧੇ। ਸਭ ਪੁਸ਼ਪਿੰਦਰ ਦੇ ਬੀ. ਏ. ਪਾਸ ਕਰ ਜਾਣ ਦੀਆਂ ਖੁਸ਼ੀਆਂ ਮਨਾ ਰਹੇ ਸਨ। ਨਸੀਬ ਦੀ ਗੱਲ ਤਾਂ ਹਰਿੰਦਰ ਨੇ ਹੀ ਇੱਕ ਵਾਰੀ ਕੀਤੀ। ਪੁਸ਼ਪਿੰਦਰ ਨੂੰ ਜਿੰਨੀ ਖੁਸ਼ੀ ਨਸੀਬ ਦੀ ਸੀ, ਆਪਣੀ ਨਹੀਂ ਸੀ। ਜਿਵੇਂ ਇਹ ਸਭ ਕੁਝ ਨਸੀਬ ਦੀ ਖੁਸ਼ੀ ਵਿੱਚ ਹੀ ਕੀਤਾ ਜਾ ਰਿਹਾ ਹੋਵੇ। ਆਨੀ-ਬਹਾਨੀ ਮੌਕਾ ਜਿਹਾ ਲੱਭ ਕੇ ਪੁਸ਼ਪਿੰਦਰ ਉਹਨਾਂ ਦੇ ਘਰ ਆ ਕੇ ਬੈਠੇ ਨਸੀਬ ਦੀਆਂ ਅੱਖਾਂ ਵਿੱਚ ਅੱਖਾਂ ਪਾਉਂਦੀ ਅਤੇ ਆਪਣੀਆਂ ਅੱਖਾਂ ਵਿੱਚ ਕੋਈ ਅਦਿਸਵੀਂ ਜਿਹੀ ਚਮਕ ਲਿਆ ਕੇ ਮੂੰਹ ਭਵਾਂ ਲੈਂਦੀ। ਅੱਜ ਉਹਦਾ ਦਿਲ ਗਿੱਠ ਚੌੜਾ ਹੋਇਆ ਪਿਆ ਸੀ। ਹੁਣ ਉਹਦਾ ਨਸੀਬ ਕੋਈ ਨੌਕਰੀ ਕਰਨ ਲੱਗੇਗਾ ਤੇ ਫੇਰ? ਧੰਨਵਾਦ।